ਦੋਸਤੋ, ਅੱਜ ਗੱਲ ਕਰਦੇ ਹਾਂ ਮੋਹਾਲੀ ਦੇ ਆਨਲਾਈਨ ਚਲਾਨ ਦੀ। ਜਿੰਨੇ ਵੀ Chandigarh ਨੂੰ ਰਾਹ ਜਾਂਦੇ ਨੇ ਮੋਹਾਲੀ ਵਿੱਚੋਂ, ਉਹਨਾਂ ਸਾਰੇ ਰੋਡਾਂ ਤੇ ਕੈਮਰੇ ਲੱਗ ਗਏ ਨੇ। ਕਈ ਵਾਰ ਜਿਹੜੇ ਵੀਰ ਨੂੰ ਨਹੀਂ ਪਤਾ, ਇਹ ਉਹਨਾਂ ਲਈ ਹੈ। ਜੇ ਤੁਹਾਡਾ ਮੋਬਾਈਲ ਨੰਬਰ ਗੱਡੀ ਦੀ RC ਨਾਲ ਰਜਿਸਟਰ ਹੈ, ਤਾਂ ਫਿਰ ਜੇ ਤੁਹਾਡਾ ਚਲਾਨ ਹੋ ਗਿਆ, ਤੁਹਾਡੇ ਮੋਬਾਈਲ ਤੇ ਕੁਝ ਕੁ ਟਾਈਮ ਬਾਅਦ ਮੈਸੇਜ ਆ ਜਾਣਾ। ਇੱਕ ਗੱਲ ਸਮਝਣ ਵਾਲੀ ਹੈ ਜੋ ਕਿ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਟ੍ਰੈਫਿਕ ਲਾਈਟਾਂ ਤੇ ਖੜ੍ਹਦੇ ਹਾਂ ਤਾਂ ਸਾਡਾ ਕਈ ਵਾਰ ਧਿਆਨ ਕਿਤੇ ਹੋਰ ਹੁੰਦਾ ਹੈ ਤੇ ਅਸੀਂ ਗੱਡੀ ਜਾਂ ਮੋਟਰਸਾਈਕਲ Zebra Line ਦੇ ਨਾਲ ਟੱਚ ਕਰ ਦਿੰਦੇ ਹਾਂ। ਜੇ ਤੁਹਾਡੀ ਕਾਰ ਜਾਂ ਹੋਰ ਕੋਈ ਵੀ ਸਾਧਨ ਲਾਈਨ ਨਾਲ ਟੱਚ ਹੋ ਗਿਆ ਤਾਂ ਕੈਮਰੇ ਨੇ ਤੁਹਾਡਾ ਚਲਾਨ ਨਾਲ ਦੀ ਨਾਲ ਕੱਟ ਦੇਣਾ ਹੈ। ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਜਦੋਂ ਵੀ ਕੈਮਰੇ ਵਾਲੀਆਂ ਲਾਈਟਾਂ ਤੇ ਖੜ੍ਹਦੇ ਹੋ। ਇਹ ਗਲਤਫਹਿਮੀ 'ਚ ਨਾ ਰਹਿਓ ਕਿ ਜੇ ਚਲਾਨ ਹੋ ਗਿਆ ਤਾਂ ਕੋਈ ਗੱਲ ਨਹੀਂ। ਦੋਸਤੋ, ਜਦੋਂ ਤੁਸੀਂ ਗੱਡੀ ਕਿਤੇ ਵੇਚਣੀ ਹੋਵੇ ਤਾਂ ਤੁਹਾਡੀ ਗੱਡੀ ਓਨਾ ਟਾਈਮ ਅੱਗੇ ਟਰਾਂਸਫਰ ਨਹੀਂ ਹੋਵੇਗੀ ਜਿੰਨਾ ਟਾਈਮ ਤੁਸੀਂ ਚਲਾਨ ਨਹੀਂ ਕਲੀਅਰ ਕਰਦੇ। ਤੁਸੀਂ ਆਪਣੀ ਗੱਡੀ ਦਾ ਚਲਾਨ ਆਨਲਾਈਨ ਚੈੱਕ ਕਰਦੇ ਰਿਹਾ ਕਰੋ। ਮੇਰੀ ਆਪਣੀ ਗੱਡੀ ਦੇ 5000 ਦੇ ਚਲਾਨ ਆਨਲਾਈਨ ਸ਼ੋਅ ਹੋ ਰਹੇ ਨੇ। ਜਦੋਂ ਮੈਂ ਦੇਖਿਆ ਇਹ ਕਿਵੇਂ ਹੋ ਗਏ, ਅਗਲਿਆਂ ਨੇ ਨਾਲ ਫੋਟੋ ਵੀ ਭੇਜ ਤੀਆਂ। ਇਹ ਉਹਨਾਂ ਵੀਰਾਂ ਲਈ ਸੁਨੇਹਾ ਹੈ ਜੋ ਵੀਰ ਡਰਾਈਵਰੀ ਕਰਦੇ ਨੇ, ਕਿਉਂਕਿ ਮਾਲਕ ਨੇ ਤੁਹਾਡੀ ਤਨਖਾਹ 'ਚੋਂ ਪੈਸੇ ਕੱਟ ਲੈਣੇ ਨੇ। ਤੁਹਾਡਾ ਕਈ ਵਾਰ ਧਿਆਨ ਕਿਤੇ ਹੋਰ ਹੁੰਦਾ ਹੈ। ਇਹ ਨਾ ਹੋਵੇ ਤਨਖਾਹ 10,000 ਹੋਵੇ ਤੇ ਚਲਾਨ 11,000 ਦੇ ਹੋ ਜਾਣ। ਇੱਕ ਚਲਾਨ 1000 ਰੁਪਏ ਦਾ ਹੈ, ਤੁਸੀਂ ਮੁੱਕਰ ਵੀ ਨਹੀਂ ਸਕਦੇ ਕਿਉਂਕਿ ਤੁਹਾਡੀ ਗੱਡੀ ਦੀ ਫੋਟੋ ਨਾਲਾਂ ਦੀ ਨਾਲ ਖਿੱਚੀ ਜਾਣੀ ਹੈ ਤੇ ਤੁਹਾਡੇ ਮੋਬਾਈਲ ਨੰਬਰ ਤੇ ਮੈਸੇਜ ਆ ਜਾਣਾ। ਤੁਹਾਡੀ ਗੱਡੀ ਦੀ ਸੀਟ ਬੈਲਟ ਵੀ ਚੈੱਕ ਕਰਦਾ ਹੈ। ਸੋ ਖਿਆਲ ਰੱਖਿਆ ਕਰੋ, ਜਦੋਂ ਵੀ ਤੁਸੀਂ ਟ੍ਰੈਫਿਕ ਲਾਈਟ ਤੇ ਖੜ੍ਹਦੇ ਹੋ, ਇਹ ਨਾ ਸਮਝੋ ਕਿ ਮੁੱਕਰ ਜਾਵਾਂਗੇ ਜਾਂ ਪੈਸੇ ਦੇ ਕੇ ਚਲਾਨ ਤੋਂ ਬਚ ਜਾਵਾਂਗੇ। ਇਹ ਵੀ ਖਿਆਲ ਰੱਖਿਓ ਕਿ ਤੁਹਾਡੇ ਨਾਲ ਕੋਈ ਠੱਗੀ ਨਾ ਮਾਰ ਜਾਵੇ। ਉਹ ਕਹੇ ਕਿ ਮੈਂ ਚਲਾਨ ਘੱਟ ਕਰਾ ਦਿੰਨਾ, ਪੈਸੇ ਤੁਹਾਡੇ ਕੋਲੋਂ ਲੈ ਲੇ ਤੇ ਚਲਾਨ ਆਨਲਾਈਨ ਸ਼ੋਅ ਹੋਈ ਜਾਣ ਤੇ ਤੁਹਾਡੇ ਨਾਲ ਠੱਗੀ ਵੱਜ ਜਾਵੇ। ਇਹ ਜਿੰਨਾ ਚਲਾਨ ਹੋਇਆ ਹੈ, ਓਨਾ ਹੀ ਭਰਨਾ ਪੈਣਾ ਹੈ। ਜਦੋਂ ਵੀ ਗੱਡੀ ਟ੍ਰੈਫਿਕ ਲਾਈਟਾਂ ਤੇ ਖੜ੍ਹੀ ਕਰਨੀ ਹੈ ਤਾਂ Zebra Line ਤੋਂ ਪਿੱਛੇ ਹੀ ਖੜ੍ਹੀ ਕਰਨੀ ਹੈ। ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ। ਇੱਕ ਵਾਰੀ ਗੱਡੀ ਲਾਈਨ ਨੂੰ ਟੱਚ ਕਰ ਗਈ, ਤੁਹਾਡਾ ਚਲਾਨ ਪੱਕਾ, ਫੇਰ ਚਾਹੇ ਪਿੱਛੇ ਹੀ ਕਰਦੇ ਰਹੋ, ਫੇਰ ਕੋਈ ਫਾਇਦਾ ਨਹੀਂ। ਇਹ ਵੀਡੀਓ ਮੈਂ ਤਾਂ ਬਣਾਈ ਹੈ ਕਿ ਮੈਂ ਹਰ ਰੋਜ਼ ਲੋਕਲ ਲੋਕ ਵੀ ਡੇਲੀ ਗਲਤੀ ਕਰਦੇ ਨੇ, ਕਿਉਂਕਿ ਹਰੇਕ ਬੰਦਾ ਟੈਨਸ਼ਨ 'ਚ ਤੁਰਿਆ ਫਿਰਦਾ ਹੈ। ਜੇ ਮੇਰੀ ਵੀਡੀਓ ਦੇਖ ਕੇ ਇੱਕ ਵੀ ਸੁਧਰ ਜਾਵੇ ਤਾਂ ਮੇਰੀ ਮਿਹਨਤ ਸਫਲ ਹੋ ਜਾਵੇਗੀ ਤੇ ਉਸ ਇਨਸਾਨ ਦੇ ਪੈਸੇ ਬਚ ਜਾਣਗੇ। ਸੋ ਜਿਉਂਦੇ ਵਸਦੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਵੀ ਕਰ ਦਿਓ। ਨਾਲੇ ਕਮੈਂਟ 'ਚ ਆਪਣੇ ਵਿਚਾਰ ਜ਼ਰੂਰ ਦਿਓ, ਕਿਹਦੇ ਕਿੰਨੇ ਚਲਾਨ ਹੋਏ ਆ।